ਇੱਕ ਇਹ ਭਾਰਤ ਦੀ ਕੁੰਡਲੀ 'ਚ ਇੱਕ ਜ਼ਬਰਦਸਤ ਯੋਗ ਹੈ ਵੀ ਜਿਹੜਾ ਵਿਆਹਿਆ ਵਰਿਆ ਬੰਦਾ ਕੋਈ ਇਹ ਸੋਚਦਾ ਮੈਂ ਪੰਜ ਸਾਲ ਰਾਜ ਕਰ ਜਾਊਂਗਾ, ਉਹ ਨਹੀਂ ਕਰ ਸਕਦਾ।
ਹੂੰ
ਲਾਲ ਬਹਾਦਰ ਸ਼ਾਸਤਰੀ ਆਪਣੀ ਪਤਨੀ ਨਾਲ ਬਣੇ, ਉਹ ਡੇਢ ਕੁ ਸਾਲ ਮਸਾਂ ਰਹਿ ਸਕੇ। ਕਿ ਮਨਮੋਹਨ ਸਿੰਘ ਦਸ ਸਾਲ ਰਹੇ ਲਗਾਤਾਰ।
ਹੂੰ ਹੂੰ ਹਾਂ ਬਿਲਕੁਲ।
ਉਹਦੇ ਪਿੱਛੇ ਕਾਰਨ ਇਹ ਸੀਗਾ ਕਿ ਰੈਲੇਵੈਂਟ ਸੋਨੀਆ ਗਾਂਧੀ ਸੀ। ਜਦੋਂ ਜਵਾਹਰ ਲਾਲ ਨਹਿਰੂ ਬਣੇ, ਕਮਲਾ ਨਹਿਰੂ ਦੀ ਮੌਤ ਹੋ ਚੁੱਕੀ ਸੀ।
ਹੂੰ
ਫਿਰ ਆਂਦੇ ਆ ਅਟਲ ਬਿਹਾਰੀ ਵਾਜਪਾਈ, ਉਹ ਛੇ ਸਾਲ ਪੂਰੇ ਕਰ ਜਾਂਦੇ ਆ। ਉਹ ਉਹ ਵੀ ਦੇਖੋ, ਦੋ ਹਜ਼ਾਰ ਸਤਾਈ ਤੋਂ ਬਾਅਦ ਤਾਂ ਕੋਈ ਐਸਾ ਬੰਦਾ ਪ੍ਰਧਾਨ ਮੰਤਰੀ ਬਣੂਗਾ ਜਿਹੜਾ ਕਿ ਨਿਸੰਤਾਨ ਹੋਊਗਾ, ਉਹਦੀ ਔਲਾਦ ਨਹੀਂ ਹੋਣੀ।
ਹੂੰ ਉਹ ਤਾਂ ਉਹ ਤਾਂ ਕਰੰਟ ਵੀ ਨਰਿੰਦਰ ਮੋਦੀ, ਉਹ ਤਾਂ ਅ, ਖੁਦ ਵਿਆਹ ਹੀ ਨਹੀਂ ਹੋਏ।
ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰ ਦਿਆਂ ਕਿ ਇਹ ਬਹੁਤਿਆਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਭਾਰਤ ਦੀ ਕੁੰਡਲੀ ਦੇ ਵਿੱਚ ਇੱਕ ਯੋਗ ਹੈ।
ਭਾਰਤ ਦੀ ਕੁੰਡਲੀ ਦੇ ਵਿੱਚ ਇੱਕ ਯੋਗ ਹੈ?
ਹਾਂਜੀ, ਉਹ ਯੋਗ ਇਹ ਹੈ ਕਿ ਜਿਹੜਾ ਬੰਦਾ ਗ੍ਰਹਿਸਥ ਜੀਵਨ ਜੀ ਰਿਹਾ ਆਪਣੀ ਪਤਨੀ ਦੇ ਨਾਲ ਜਾਂ ਆਪਣੇ ਪਤੀ ਦੇ ਨਾਲ, ਉਹ ਬੰਦਾ ਪੰਜ ਸਾਲ ਪੂਰੇ ਪ੍ਰਧਾਨ ਮੰਤਰੀ ਨਹੀਂ ਰਹਿ ਸਕਦਾ।
ਹਾਂ, ਕਾਹਦਾ? ਹੂੰ ਹੂੰ ਇਹ ਭਾਰਤ ਦੀ ਕੁੰਡਲੀ ਦਾ ਯੋਗ ਆ।
ਹਾਂਜੀ, ਸਿਰਫ ਇੱਕ ਅਪਵਾਦ ਹੈ ਕਿ ਮਨਮੋਹਨ ਸਿੰਘ ਦਸ ਸਾਲ ਰਹੇ ਲਗਾਤਾਰ।
ਹੂੰ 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 ਹਾਂ ਬਿਲਕੁਲ।
ਉਹਦੇ ਪਿੱਛੇ ਕਾਰਨ ਇਹ ਸੀਗਾ ਕਿ ਰੈਲੇਵੈਂਟ ਸੋਨੀਆ ਗਾਂਧੀ ਸੀ। ਮਨਮੋਹਨ ਸਿੰਘ ਜੀ ਤਾਂ ਇੱਕ ਤਰ੍ਹਾਂ ਦੀ ਕਠਪੁਤਲੀ ਵਾਲਾ ਕੰਮ ਸੀ ਉਹਨਾਂ ਦਾ, ਤਾਂ ਮੋਹਰ ਤਾਂ ਉੱਥੋਂ ਦਸ ਜਨਪਦ ਤੋਂ ਲੱਗ ਕੇ ਆਉਂਦੀ ਸੀ ਵੀ ਕਿਹੜਾ ਬਿੱਲ ਪਾਸ ਹੋਊਗਾ, ਕਿਹੜਾ ਨਹੀਂ ਹੋਊਗਾ, ਕੀ ਬਿਆਨ ਦੇਣਾ, ਕੀ ਨਹੀਂ ਦੇਣਾ।
ਪਰ ਸੋਨੀਆ ਗਾਂਧੀ ਹੁਣੇ ਤਾਂ ਆਲਰੇਡੀ ਉਹ ਤਾਂ ਮੈਰਿਡ ਸੀਗੇ ਨਾ।
ਨਹੀਂ, ਮੈਰਿਡ ਸੀਗੇ, ਪਰ ਰਾਜੀਵ ਗਾਂਧੀ ਜੀ ਦੀ ਤਾਂ ਡੈਥ ਹੋ ਚੁੱਕੀ ਸੀ ਨਾ, ਉਹ ਤਾਂ ਆਪਣੇ ਪਤੀ ਨਾਲ ਨਹੀਂ ਸੀ ਨਾ ਰਹਿ ਰਹੇ। ਜਦੋਂ ਜਵਾਹਰ ਲਾਲ ਨਹਿਰੂ ਬਣੇ, ਕਮਲਾ ਨਹਿਰੂ ਦੀ ਮੌਤ ਹੋ ਚੁੱਕੀ ਸੀ।
ਹੂੰ
ਲਾਲ ਬਹਾਦਰ ਸ਼ਾਸਤਰੀ ਆਪਣੀ ਪਤਨੀ ਨਾਲ ਬਣੇ, ਉਹ ਡੇਢ ਕੁ ਸਾਲ ਮਸਾਂ ਰਹਿ ਸਕੇ।
ਹੂੰ
ਲਾਲ ਬਹਾਦਰ ਸ਼ਾਸਤਰੀ ਤੋਂ ਬਾਅਦ ਗੁਲਜ਼ਾਰੀ ਲਾਲ ਨੰਦਾ ਕੁਛ ਦਿਨ ਰਹੇ।
ਹੂੰ
ਉਸ ਤੋਂ ਬਾਅਦ ਇੰਦਰਾ ਗਾਂਧੀ ਬਣੀ ਤਾਂ ਫਿਰੋਜ਼ ਗਾਂਧੀ ਦੀ ਮੌਤ ਹੋ ਚੁੱਕੀ ਸੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ।
ਠੀਕ ਹੈ।
ਉਸ ਤੋਂ ਬਾਅਦ ਚੌਧਰੀ ਚਰਨ ਸਿੰਘ,
ਹੂੰ
ਚੰਦਰ ਸ਼ੇਖਰ ਤੇ ਵੀਪੀ ਸਿੰਘ, ਇਹ ਤਿੰਨ ਬੰਦੇ ਬਣੇ।
ਹੂੰ
ਇਹ ਵੀ ਪੂਰੇ ਪੰਜ ਸਾਲ ਨਹੀਂ ਕਰ ਸਕੇ, ਕੋਈ ਛੇ ਮਹੀਨੇ, ਕੋਈ ਦੋ ਸਾਲ।
ਠੀਕ ਹੈ।
ਐਚ ਡੀ ਦੇਵਗੌੜਾ, ਆਈ ਕੇ ਗੁਜਰਾਲ, ਇਹ ਵੀ ਪੰਜ ਸਾਲ ਪੂਰੇ ਨਹੀਂ ਕਰ ਸਕੇ।
ਹੂੰ ਹੂੰ
ਨਰਸਿਮਹਾ ਰਾਓ ਨਰਸਿਮਹਾ ਰਾਓ ਪੰਜ ਸਾਲ ਪੂਰੇ ਕਰ ਗਏ, ਪਰ ਉਹਨਾਂ ਦੀ ਵਾਈਫ ਵੀ ਜੀਵਤ ਨਹੀਂ ਸੀਗੀ।
ਹੂੰ ਹੂੰ
ਫਿਰ ਆਂਦੇ ਆ ਅਟਲ ਬਿਹਾਰੀ ਵਾਜਪਾਈ, ਉਹ ਛੇ ਸਾਲ ਪੂਰੇ ਕਰ ਜਾਂਦੇ ਆ, ਉਹ ਉਹ ਵੀ ਛੜੇ ਸੀਗੇ।
ਹੂੰ
ਉਸ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਆਉਂਦੇ ਆ, ਕਿਉਂਕਿ ਰੈਲੀਵੈਂਟ ਸੋਨੀਆ ਗਾਂਧੀ ਸੀ, ਇਸ ਕਰਕੇ ਉਹ ਦਸ ਸਾਲ ਲਗਾਤਾਰ ਰਾਜ ਕਰ ਗਏ।
ਠੀਕ ਹੈ।
ਉਸ ਤੋਂ ਬਾਅਦ ਨਰਿੰਦਰ ਮੋਦੀ ਸਾਹਿਬ ਆ ਗਏ, ਇਹ ਲਗਾਤਾਰ ਦਸ ਸਾਲ ਕਰ ਗਏ। ਭਾਰਤ ਦੀ ਰਾਜ ਗੱਦੀ ਤੇ ਪੰਜ ਸਾਲ ਕੋਈ ਬੰਦਾ ਪੂਰੇ ਨਹੀਂ ਕਰ ਸਕਦਾ, ਚਾਹੇ ਉਹ ਰਾਜੀਵ ਗਾਂਧੀ ਸੀ। ਰਾਜੀਵ ਗਾਂਧੀ ਦੇ ਵਿੱਚ ਲਿਖਿਆ ਜਾਂਦਾ ਕਿ ਉਹਨੇ ਜੀ ਪੰਜ ਸਾਲ ਪੂਰੇ ਕੀਤੇ ਆ।
ਹੂੰ
ਮੈਂ ਟਰਮ ਦੀ ਗੱਲ ਕਰ ਰਿਹਾ, ਕੁਝ ਟਾਈਮ ਤਾਂ ਉਹਨੇ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਉਹਦੇ ਵਾਲਾ ਕਾਰਜਕਾਲ ਪੂਰਾ ਕੀਤਾ।
ਠੀਕ ਹੈ।
ਬਾਕੀ ਆਪਣਾ ਕਾਰਜਕਾਲ ਉਹਦਾ ਪੂਰਾ ਹੋਣ ਦੇ ਕਿਨਾਰੇ ਸੀ, ਵੋਟਾਂ ਪੈ ਰਹੀਆਂ ਸੀ ਜਦੋਂ ਉਹਨੂੰ ਮਾਰ ਦਿੱਤਾ ਗਿਆ। ਪੰਜ ਸਾਲ ਪੂਰੇ ਹੋਣ ਦੇ ਵਿੱਚ ਕੁਝ ਦਿਨ ਬਾਕੀ ਸੀ। ਇਹ ਇਹ ਭਾਰਤ ਦੀ ਕੁੰਡਲੀ 'ਚ ਇੱਕ ਜ਼ਬਰਦਸਤ ਯੋਗ ਹੈ ਵੀ ਜਿਹੜਾ ਵਿਆਹਿਆ ਵਰਿਆ ਬੰਦਾ ਕੋਈ ਇਹ ਸੋਚਦਾ ਮੈਂ ਪੰਜ ਸਾਲ ਰਾਜ ਕਰ ਜਾਊਂਗਾ, ਉਹ ਨਹੀਂ ਕਰ ਸਕਦਾ।
ਹੂੰ ਇਹ ਯ- ਯੋਗ ਕਦੋਂ ਤੱਕ ਕਦੋਂ ਤੱਕ ਚੱਲਣਾ ਇਹ? ਇਹਦਾ ਵੀ ਕੁਝ ਪਤਾ?
ਇਹ ਚੱਲੂਗਾ ਜੀ ਹਜੇ।
ਹਾਲੇ ਚੱਲੂਗਾ।
ਹਾਂ।